ਹਾਂ ਵੀ ਚੋਬਰੋ, ਕੀ ਹਾਲ ਏ? ਠੀਕ ਹੋ? ਤੇ ਬਈ ਅੱਜ ਆਪਾਂ ਅਸਲੀ ਏਅਰਪੋਰਟ ਚੱਲੇ ਆ, ਮਤਲਬ ਹਰਿਦੁਆਰ। ਤੇ ਰਾਣੀ ਸੁੰਦਰਾ ਆਪਣੀ ਜਲੰਧਰ ਰਹੂਗੀ, ਤਾਂ ਆਪਾਂ ਲਾਲਿਆਂ ਦੇ ਜਵਾਕਾਂ ਵਾਲੀ, ਮਤਲਬ ਅਰਬਾਨੀਆਂ ਗੱਡੀ ਲੈ ਕੇ ਜਾਣੀ ਆ ਬਾਰਾਂ ਸੀਟਾਂ ਵਾਲੀ। ਤੇ ਲੈ ਕੇ ਬਾਬੇ ਦਾ ਨਾਲ ਗੱਡੀ ਆਪਾਂ ਘਰੋਂ ਪੱਟ ਲਿਆਂਦੀ ਆ, ਤੇ ਸਵਾਰੀ ਆਪਾਂ ਪਿਕ ਕਰਨੀ ਆ ਪਠਾਨਕੋਟ ਤੋਂ। ਤੇ ਲਓ ਵੀ ਬਾਈ, ਟਾਈਮ ਅੱਗੇ ਪੂਰਾ ਪੂਰਾ ਵਾ ਤੇ ਭੋਗਪੁਰ ਕੋਲ ਲੱਗਾ ਹੋਇਆ ਵਾ ਜਾਮ। ਮੈਂ ਕਿਹਾ ਚੱਲ ਦੇਖ ਕੇ ਆਉਂਦੇ ਆ ਕੀ ਚੱਕਰ ਪਿਆ ਵਾ। ਤੇ ਬਈ ਜਾਮ ਤਾਂ ਕਰਕੇ ਲੱਗਾ ਵਾ, ਆਹ ਬੱਸ ਵਾਲੇ ਨੇ ਤਿੰਨ ਬੰਦਿਆਂ ਦੇ ਪਿੱਛੋਂ ਲਿਆ ਕੇ ਗੱਡੀ ਮਾਰੀ ਆ, ਜਿਨ੍ਹਾਂ ਵਿੱਚੋਂ ਬਈ ਦੋ ਜਣਿਆਂ ਦੀ ਤੇ ਡੈਥ ਹੋ ਚੁੱਕੀ ਆ। ਜਿੱਥੋਂ ਤੱਕ ਮੈਨੂੰ ਲੱਗਦਾ ਬਈ ਬੱਸ ਵਾਲੇ ਦੀ ਗਲਤੀ ਆ, ਜਿਨ੍ਹਾਂ ਨਾਲ ਐਕਸੀਡੈਂਟ ਹੋਇਆ ਵਾ ਉਹ ਆਪਣੀ ਸਾਈਡ ਤੇ ਜਾ ਰਹੇ ਸੀ, ਬੱਸ ਵਾਲੇ ਨੇ ਓਵਰਟੇਕ ਕਰਨ ਦਾ ਕਰਕੇ ਤਿੰਨ ਬੰਦੇ ਉਡਾ ਤੇ ਅੱਗਿਓਂ। ਤੇ ਬਾਈ ਤਿੰਨੇ ਬਾਈ ਇੱਕੋ ਘਰ ਦੇ ਮੈਂਬਰ ਸੀਗੇ, ਤੇ ਪਿੰਡ ਵਾਲੇ ਨੇ ਰਲ ਕੇ ਧਰਨਾ ਤਾਂ ਲਾਇਆ ਵਾ ਕਿ ਆਹ ਚਰਸਤੇ ਤੇ ਲਾਈਟਾਂ ਲਾਈਆਂ ਜਾਣ, ਤਾਂ ਜੋ ਬੱਸਾਂ ਵਗੈਰਾ ਇੱਥੋਂ ਹੌਲੀ ਲੰਘਣ। ਤਾਂ ਬਾਈ ਇੱਕ ਇਹਨਾਂ ਦੀ ਮੰਗ ਸੀਗੀ ਬੱਸ ਵਾਲੇ ਤੇ ਪਰਚਾ ਦਰਜ ਕੀਤਾ ਜਾਵੇ, ਜੋ ਵੀ ਮੁਆਵਜ਼ਾ ਵਗੈਰਾ ਦਵਾਇਆ ਜਾਵੇ ਇਹਨਾਂ ਨੂੰ। ਬਾਕੀ ਬਈ ਸਾਡਾ ਕੀ ਕਸੂਰ ਆ, ਸਾਰੇ ਜਿਹੜੇ ਕੰਮਕਾਰ ਵਾਲੇ ਬੰਦੇ ਜਾਣ ਵਾਲੇ ਸਾਰੇ ਲੇਟ ਕਰਤੇ, ਪਰ ਉੱਦਾਂ ਪੁਲਿਸ ਵਾਲੇ ਨੇ ਸੁਣਨੀ ਨਹੀਂ ਸੀ ਮੇਰੇ ਹਿਸਾਬ ਨਾਲ, ਤਾਂ ਧਰਨਾ ਲਾਇਆ ਇਹਨਾਂ ਨੇ। ਤਾਂ ਬਾਈ ਸਿਰਫ ਦੋ ਮਿੰਟ ਦਾ ਫਰਕ ਸੀਗਾ, ਸਾਡੇ ਮੂਹਰੇ ਮੂਹਰੇ ਧਰਨਾ ਲੱਗਾ ਹੀ ਸੀਗਾ ਹਜੇ, ਤਾਂ ਹੀ ਗੱਡੀ ਆਪਣੀ ਸਭ ਤੋਂ ਮੂਹਰੇ ਆ। ਤੇ ਆਹ ਬਾਊ ਜੀ ਹੁਣੀ ਆਪਣੀ ਵੀਡੀਓ ਦੇਖਦੇ ਆ, ਕਹਿੰਦੇ ਪਿੰਡ ਚੱਲਦੇ ਆ, ਪਰ ਅਸੀਂ ਕੀ ਦੱਸੀਏ ਬਾਈ, ਅਸੀਂ ਸਵਾਰੀ ਚੱਕਣੋਂ ਬੈਠੇ ਆ, ਅੱਗੇ ਲੇਟ ਹੋਏ ਪਏ ਆ। ਤੇ ਆਹ ਖੱਟੀ ਬੱਸ ਵਾਲੇ ਦੀ ਵੀ ਅੱਜ ਕਿਸਮਤ ਮਾੜੀ ਆ, ਮੇਰੇ ਹਿਸਾਬ ਨਾਲ ਗੇੜਾ ਹੀ ਖਰਾਬ ਹੋ ਗਿਆ ਬਾਈ ਦਾ, ਕਿਉਂਕਿ ਇਹਨਾਂ ਨੂੰ ਬਾਈ ਬੱਸ ਅੱਡੇ ਤੇ ਟਾਈਮ ਮਿਲਦਾ ਵਾ ਦੋ ਮਿੰਟ, ਪੰਜ ਮਿੰਟ, ਦਸ ਮਿੰਟ, ਇੱਕ ਇੱਕ ਮਿੰਟ ਦਾ ਵੀ ਹਿਸਾਬ ਰੱਖਣਾ ਪੈਂਦਾ, ਤਾਂ ਹੀ ਗੱਡੀਆਂ ਭਜਾਉਂਦੇ ਆ ਇਹ, ਕਿਉਂਕਿ ਬੱਸ ਜੇ ਇੱਕ ਮਿੰਟ ਵੀ ਲੇਟ ਹੋ ਗਈ ਤੇ ਸਵਾਰੀਆਂ ਅਗਲੀ ਬੱਸ 'ਚ ਚੜ੍ਹ ਜਾਂਦੀਆਂ ਵਾ। ਤੇ ਸ਼ੁਕਰ ਆ ਭਰਾਵਾ ਲਗਭਗ ਢਾਈ ਘੰਟੇ ਬਾਅਦ ਸਾਡੀ ਗਰੀਬਾਂ ਦੀ ਵੀ ਸੁਣ ਲਈ ਆ। ਤੇ ਬਾਈ ਹੁਣ ਜਾਮ ਖੁੱਲ੍ਹਣ ਨੂੰ ਲਗਭਗ ਅੱਧਾ ਪੌਣਾ ਘੰਟਾ ਲੱਗ ਜਾਣਾ, ਪਰ ਸ਼ੁਕਰ ਆ ਆਪਣੀ ਗੱਡੀ ਸਭ ਤੋਂ ਅੱਗੇ ਸੀਗੀ। ਤੇ ਬਾਈ ਘਰੋਂ ਤੁਰਨ ਲੱਗੇ ਹਿਸਾਬ ਕਿਤਾਬ ਤਾਂ ਅਸੀਂ ਇਹੀ ਲਾਇਆ ਸੀਗਾ ਕਿ ਰਸਤੇ 'ਚ ਰੋਕ ਕੇ ਚਾਹ ਪੀਵਾਂਗੇ, ਪਰ ਜਾਮ ਨੇ ਸਾਰਾ ਸਿਸਟਮ ਹੀ ਖਰਾਬ ਕਰਤਾ, ਤਾਂ ਕਰਕੇ ਜਲਦੀ ਜਲਦੀ ਹਿੱਲ ਹੁਣੀ ਚੱਕ ਲਿੱਤੇ ਗਏ ਆ। ਤੇ ਮੁਕੇਰੀਆਂ ਪਹੁੰਚ ਕੇ ਬਾਈ ਜੀ ਮੀਂਹ ਹੁਣੀ ਵੀ ਸ਼ੁਰੂ ਹੋ ਚੁੱਕੇ ਆ, ਤੇ ਸਾਡਾ ਗੱਡੀ ਨੂੰ ਐਨ ਰਗੜ ਰਗੜ ਕੇ ਸਾਫ਼ ਕਰਨ ਦਾ ਕੋਈ ਫਾਇਦਾ ਨਹੀਂ ਰਿਹਾ। ਚਲੋ ਸਾਡਾ ਫਰਜ਼ ਬਣਦਾ ਸੀਗਾ ਸਾਫ਼ ਕਰਕੇ ਤੁਰਨ ਦਾ। ਤੇ ਪਠਾਨਕੋਟ ਬਾਈ ਪਹੁੰਚਣ ਵਾਲੇ ਆ, ਉਹ ਤੋਂ ਪਹਿਲਾਂ ਕੱਪੜੇ ਵਗੈਰਾ ਦੀ ਸੈਟਿੰਗ ਕਰ ਲਈਏ, ਸਵਾਰੀਆਂ ਨੇ ਬੈਠਣਾ ਵੀ ਆ। ਤੇ ਲਓ ਵੀ ਬਾਈ ਜੀ ਆਪਾਂ ਪਠਾਨਕੋਟ ਪਹੁੰਚ ਗਏ ਆ। ਤੇ ਪਹੁੰਚ ਕੇ ਬਾਈ ਜੀ ਸਵਾਰੀ ਦੀ ਬਿਲਕੁਲ ਰੈਡੀ ਬੈਠੀ, ਤੇ ਉਹਨਾਂ ਦਾ ਸਮਾਨ ਵਗੈਰਾ ਡਿੱਗੀ 'ਚ ਰੱਖ ਲਿਆ ਵਾ ਆਪਾਂ ਗੱਡੀ ਦੀ। ਸਮਾਨ ਥੋੜ੍ਹਾ ਹੀ ਸੀਗਾ, ਸੀਟਾਂ ਥੱਲੇ ਆ ਗਿਆ, ਨਹੀਂ ਤੇ ਕੈਰੀਅਰ ਉੱਪਰ ਰੱਖਣਾ ਪੈਂਦਾ ਹੁੰਦਾ ਕਈ ਵਾਰੀ। ਤੇ ਲਓ ਵੀ ਬਾਈ ਜੀ ਸਵਾਰੀ ਪਿਕ ਕਰਕੇ ਆਪਾਂ ਗੱਡੀ ਰੋਡ ਤੇ ਚਾੜ੍ਹ ਲਈ ਆ, ਤੇ ਲਗਾਤਾਰ ਦੋ ਘੰਟੇ ਡਰਾਈਵ ਕਰਨ ਤੋਂ ਬਾਅਦ ਆਪਾਂ ਫਿਰ ਤੋਂ ਜਲੰਧਰ ਪਹੁੰਚ ਗਿਆ, ਤਾਂ ਹਵੇਲੀ ਵਾਲੇ ਪੰਪ ਤੇ ਰੁਕੇ ਆ ਮਾੜਾ। ਤੇ ਬਾਈ ਇੱਥੇ ਰੁਕਣ ਦਾ ਇੱਕ ਕਾਰਨ ਇਹ ਵੀ ਸੀ, ਲਗਭਗ ਦੋ ਵੱਜ ਗਏ ਆ ਤੇ ਸਵਾਰੀ ਨੂੰ ਲੱਗ ਗਈ ਸੀ ਭੁੱਖ, ਤਾਂ ਕਰਕੇ ਲੱਕੀ ਢਾਬੇ ਉਹਨਾਂ ਨੇ ਰੋਟੀ ਵੀ ਖਾਣੀ ਸੀ। ਮੈਂ ਕਿਹਾ ਚਲੋ ਤੇਲ ਵੀ ਪਵਾ ਲੈਂਦੇ, ਨਾਲੇ ਐਡ ਬਲੂ ਪਵਾ ਲਾਂਗੇ। ਤੇ ਬਾਈ ਜੀ ਐਡ ਬਲੂ ਨੂੰ ਯੂਰੀਆ ਵੀ ਕਹਿ ਦਿੰਦੇ ਆ, ਜੇ ਇਹ ਗੱਡੀ 'ਚ ਨਾ ਹੋਵੇ ਤੇ ਅੱਜ ਕੱਲ੍ਹ ਦੀਆਂ ਨਵੀਆਂ ਗੱਡੀਆਂ ਸਟਾਰਟ ਹੀ ਨਹੀਂ ਹੁੰਦੀਆਂ। ਇਹ ਪੋਲਿਊਸ਼ਨ ਨੂੰ ਕੰਟਰੋਲ ਕਰਦਾ ਵਾ, ਤੇ ਹਰੇਕ ਗੱਡੀ 'ਚ ਕੰਪਲਸਰੀ ਕਰਤਾ ਵਾ ਸਰਕਾਰ ਨੇ। ਤੇ ਬਾਈ ਜਿੱਦਾਂ ਡੀਜ਼ਲ ਪੈਟਰੋਲ ਮਿਲਦਾ ਵਾ ਪੰਪਾਂ ਤੇ, ਇੱਦਾਂ ਯੂਰੀਆ ਦੀ ਵੀ ਮਸ਼ੀਨਾਂ ਲੱਗ ਗਈਆਂ ਵਾ। ਹਵੇਲੀ ਵਾਲੇ ਪੰਪ ਤੇ ਤੇ ਲੱਗੀ ਹੋਈ ਆ ਮਸ਼ੀਨ, ਨਹੀਂ ਤੇ ਬਾਲਟੀ ਨਾਲ ਪਾਉਣਾ ਪੈਂਦਾ ਸੀ ਡਰਾਈਵਰਾਂ ਨੂੰ। ਤੇ ਬਾਈ ਜੀ ਸਾਰੇ ਕਾਰ ਵਿਹਾਰ ਕਰਨ ਤੋਂ ਬਾਅਦ ਦੁਪਹਿਰ ਦੀ ਭੁੱਖ ਤੇ ਸਾਨੂੰ ਵੀ ਲੱਗੀ ਸੀ, ਕਿਉਂਕਿ ਬੰਦੇ ਆ ਅਸੀਂ, ਜਨੌਰ ਥੋੜ੍ਹੀ ਆ, ਤਾਂ ਕਰਕੇ ਰੋਟੀ ਪਾਣੀ ਖਾ ਲਈਏ ਲੱਕੀ ਢਾਬੇ ਤੋਂ। ਤੇ ਬਾਈ ਜੀ ਲੱਕੀ ਢਾਬੇ ਕਿੰਨੇ ਟਾਈਮ ਬਾਅਦ ਹੀ ਰੁਕੇ ਆ, ਕਿਉਂਕਿ ਸਿਸਟਮ ਕੁਛ ਇੱਦਾਂ ਸੈੱਟ ਵਾ, ਜਲੰਧਰੋਂ ਤੁਰੀਦਾ ਵਾ, ਮੰਨ ਲਓ ਦਿੱਲੀ ਨੂੰ ਹੀ ਜਾਣਾ ਵਾ ਤਾਂ ਰਾਜਪੁਰੇ ਇੱਕ ਬ੍ਰੇਕ ਮਾਰੀਦੀ ਆ, ਤੇ ਜੇ ਜਲੰਧਰੋਂ ਨਿਕਲੇ ਆ ਤੇ ਨਿਕਲਦੇ ਸਾਰ ਹੀ ਬ੍ਰੇਕ ਲਾ ਲਈ ਆ, ਤੇ ਸਵਾਰੀ ਨੇ ਔਰਾ ਔਰਾ ਦੇਖਣਾ ਇਹ ਕੀ ਸਿਸਟਮ ਆ। ਤੇ ਇਹ ਸਵਾਰੀ ਪਠਾਨਕੋਟ ਦੀ ਆ, ਤਾਂ ਕਰਕੇ ਹਿਸਾਬ ਕਿਤਾਬ ਜਿਹਾ ਸੈੱਟ ਆ ਗਿਆ ਇੱਥੇ ਰੁਕਣ ਦਾ। ਤੇ ਲਓ ਵੀ ਚੋਬਰ ਕਾਇਮ ਹੋ ਗਿਆ, ਤਾਂ ਹੁਣ ਚਾਹੇ ਖੋਤੇ ਵਾਂਗੂ ਦਸ ਵਜੇ ਤੱਕ ਵਾਲੋ ਸਾਨੂੰ। ਤੇ ਹਵੇਲੀ ਵਾਲੇ ਪੰਪ ਤੋਂ ਨਿਕਲਦੇ ਸਾਰ ਹੀ ਬਈ ਮੈਂ ਕਈ ਵਲੋਗਾਂ 'ਚ ਦੱਸਿਆ ਵੀ ਹੋਇਆ ਕਿ ਸਪੀਡ ਬ੍ਰੇਕਰ ਆਉਂਦਾ ਵਾ ਐਜ਼ ਏ ਸਟੰਟ ਟਾਈਪ, ਤੇ ਜੇ ਤੁਹਾਨੂੰ ਸਟੰਟ ਦਾ ਸ਼ੌਂਕ ਆ ਤਾਂ ਗੱਡੀ ਤੇਜ਼ ਕਰਕੇ ਕੱਢ ਲਿਓ, ਨਹੀਂ ਤਾਂ ਹੌਲੀ ਕੱਢਿਓ ਭਰਾਵਾ। ਤੇ ਬਾਕੀ ਬਾਈ ਜੀ ਐਜ਼ you ਵਿਸ਼ ਆ। ਤੇ ਆਜੋ ਬਾਈ, ਕੰਮ ਦੀ ਗੱਲ ਕਰਦੇ ਆ। ਪਠਾਨਕੋਟ ਵਾਲਿਆਂ ਨੂੰ ਰਸਤਾ ਦੱਸਦੇ ਆ ਹਰਿਦੁਆਰ ਜਾਣ ਦਾ, ਵੈਸੇ ਕਈ ਜਨਤਾ ਨੂੰ ਪਤਾ ਹੀ ਹੋਊਗਾ। ਤਾਂ ਬਾਈ ਜੀ, ਪਠਾਨਕੋਟ ਤੋਂ ਨਿਕਲ ਕੇ ਤੁਸੀਂ ਸਿੱਧਾ ਆਉਣਾ ਵਾ ਜਲੰਧਰ, ਤੇ ਜਲੰਧਰੋਂ ਨਿਕਲ ਕੇ ਸਿੱਧਾ ਜਾਣਾ ਵਾ ਅੰਬਾਲੇ। ਅੰਬਾਲੇ ਤੋਂ ਪਿੱਛੇ ਹੀ ਵੈਸੇ ਰਹਿ ਜਾਣਾ ਰਾਜਪੁਰੇ, ਕਿਉਂਕਿ ਥੋੜ੍ਹਾ ਜਿਹਾ ਕਸ਼ਟ ਸਹਿਣਾ ਪੈਣਾ ਤੁਹਾਨੂੰ, ਘਨੌਰ ਵੱਲ ਦੀ ਜਾਣਾ ਪੈਣਾ, ਕਿਉਂਕਿ ਅੰਬਾਲੇ ਵਾਲਾ ਟੂਲ ਧਰਨੇ ਕਰਕੇ ਹੋਇਆ ਪਿਆ ਵਾ ਸ਼ਟ ਡਾਊਨ, ਤਾਂ ਥੋੜ੍ਹਾ ਜਿਹਾ ਪਿੰਡਾਂ ਵੀ ਦੀ ਜਾਣਾ ਪੈਣਾ ਵਾ, ਤਾਂ ਅੰਬਾਲੇ ਛਾਉਣੀ ਤੋਂ ਪੈ ਜਾਣਾ ਵਾ ਸਹਾਰਨਪੁਰ ਵਾਲੇ ਹਾਈਵੇ ਤੇ। ਤੇ ਫਿਰ ਬਾਈ ਜੀ, ਤੁਸੀਂ ਸਿੱਧਾ ਹਾਈਵੇ ਤੇ ਯਮੁਨਾ ਨਗਰ ਵੀ ਪਾਰ ਕਰ ਜਾਣਾ ਵਾ, ਤਾਂ ਸਹਾਰਨਪੁਰ ਪਹੁੰਚ ਕੇ ਹਾਈਵੇ ਐਗਜ਼ਿਟ ਕਰਨਾ ਵਾ ਬਾਈਪਾਸ ਟੱਪ ਕੇ। ਇੱਥੋਂ ਬਾਈ ਜੀ ਤੁਸੀਂ ਰੁੜਕੀ ਵਾਲੇ ਲਿੰਕ ਰੋਡ ਤੇ ਚੜ੍ਹਨਾ ਵਾ, ਵੀਹ ਤੀਹ ਕਿਲੋਮੀਟਰ ਦਾ ਲਿੰਕ ਰੋਡ ਆ ਮਾੜਾ। ਅੱਗੇ ਜਾ ਕੇ ਬਾਈ ਇਹ ਲਿੰਕ ਰੋਡ ਨੇ ਤੁਹਾਨੂੰ ਰੁੜਕੀ ਪਹੁੰਚਾ ਦੇਣਾ ਵਾ, ਤੇ ਉੱਥੇ ਹਾਈਵੇ ਆ ਜਾਊਗਾ, ਤੇ ਖੱਬੇ ਮੁੜ ਕੇ ਸਿੱਧਾ ਨੱਕ ਦੀ ਸੇਧ ਤੇ ਹਰਿਦੁਆਰ ਆ ਜਾਊਗਾ। ਤੇ ਇੱਧਰ ਬਾਈ ਜੀ ਦੂਸਰੇ ਬੰਨੇ ਅਸੀਂ ਰਾਜਪੁਰੇ ਪਹੁੰਚ ਗਏ ਆ ਤੇ ਕੇਸਰੀ ਢਾਬੇ ਬ੍ਰੇਕ ਲਾਈ ਆ ਪੰਜ ਮਿੰਟ ਦੀ, ਕਿਉਂਕਿ ਬਾਈ ਜੀ ਸਵਾਰੀ ਨੇ ਵਾਸ਼ਰੂਮ ਜਾਣਾ ਸੀਗਾ। ਤੇ ਮੈਂ ਕਿਹਾ ਬਾਈ ਰੁਕੇ ਤੇ ਹੈਗੇ ਆ, ਕੋਲਡ ਕੌਫੀ ਵੀ ਚੱਕ ਲਈਏ, ਰਗਾਂ ਖੁੱਲ ਜੂਗੀਆਂ। ਤੁਸੀਂ ਬਾਈ ਜੀ ਚੱਕਦੇ ਆ ਟਿਮ ਹੋਰਟਨ, ਅਸੀਂ ਕੇਸਰੀ ਢਾਬੇ ਦੀ ਕੋਲਡ ਕੌਫੀ ਚੱਕਦੇ ਆ। ਤੇ ਕੋਲਡ ਕੌਫੀ ਪੀ ਕੇ ਫਿਰ ਤੋਂ ਆਪਾਂ ਰੋਡ ਨਾਲ ਮੱਥਾ ਲਾਉਣ ਲਈ ਰੈਡੀ ਹੋ ਗਏ ਆ। ਤੇ ਬਾਈ ਜੀ ਹਨੇਰਾ ਪੈ ਚੁੱਕਾ ਵਾ, ਤਾਂ ਘਨੌਰ ਪਾਰ ਕਰਦੇ ਆ ਤੁਹਾਨੂੰ ਥੋੜ੍ਹੀ ਬਹੁਤੀ ਆਫ ਰੋਡਿੰਗ ਕਰਨੀ ਪਊਗੀ, ਥੋੜ੍ਹੀ ਬਹੁਤੀ। ਤੇ ਜੇ ਕਿਸਮਤ ਸਾਡੇ ਵਰਗੀ ਰਹੂਗੀ ਤੇ ਜਾਮ ਵੀ ਨਹੀਂ ਮਿਲੂਗਾ ਤੁਹਾਨੂੰ। ਤੇ ਲਓ ਵੀ ਆਫ ਰੋਡਿੰਗ ਕਰਦੇ ਕਰਦੇ ਆਪਾਂ ਅੰਬਾਲਾ ਛਾਉਣੀ ਪਹੁੰਚ ਗਿਆ, ਤੇ ਇੱਥੋਂ ਆਪਾਂ ਚੜ੍ਹਨਾ ਵਾ ਸਹਾਰਨਪੁਰ ਵਾਲੇ ਹਾਈਵੇ ਤੇ। ਤੇ ਬਾਈ ਜੀ ਅੱਠ ਵਜੇ ਰਾਜਪੁਰੇ ਤੋਂ ਤੁਰੇ ਸੀਗੇ ਤੇ ਟਾਈਮ ਹੋ ਗਿਆ ਵਾ ਬਾਰਾਂ ਵੱਜ ਕੇ ਤੇਰਾਂ ਮਿੰਟ, ਆਪਾਂ ਹਰਿਦੁਆਰ ਪਹੁੰਚ ਚੁੱਕੇ ਆ ਆਫੀਸ਼ੀਅਲੀ। ਤੇ ਹਰਿਦੁਆਰ ਤੁਹਾਨੂੰ ਢਾਬੇ ਖੁੱਲ੍ਹੇ ਮਿਲ ਜੂਗੇ ਰੋਟੀ ਪਾਣੀ ਖਾਣ ਲਈ। ਤੇ ਆਪਾਂ ਵੀ ਬਾਈ ਜੀ ਫਿਰ ਰੱਜ ਕੇ ਰੋਟੀ ਖਾਧੀ, ਕਿਉਂਕਿ ਹੁਣ ਤਾਂ ਸੌਣਾ ਹੀ ਆ। ਤੇ ਬਾਈ ਜੀ ਹਰਿਦੁਆਰ ਵਿੱਚ ਆਪਾਂ ਮਹਾਜਨ ਭਵਨ ਪਹੁੰਚਣਾ ਸੀਗਾ, ਜੋ ਕਿ ਪਹੁੰਚ ਚੁੱਕੇ ਆ। ਤੇ ਸਵਾਰੀ ਡਰੋਪ ਕਰਨ ਤੋਂ ਬਾਅਦ ਗੱਡੀ ਵੀ ਟਿਕਾਣੇ ਤੇ ਲਾਤੀ ਆ, ਸ਼ੁਕਰ ਆ ਜਗ੍ਹਾ ਖੁੱਲ੍ਹੀ ਸੀਗੀ। ਤੇ ਬਾਕੀ ਸੌਣ ਲਈ ਸਾਨੂੰ ਵੀ ਰੂਮ ਮਿਲ ਗਿਆ ਸੀਗਾ, ਤਾਂ ਅਸੀਂ ਵੀ ਲੱਗੇ ਆ ਸੌਣ, ਤੁਸੀਂ ਵੀ ਸੌਂ ਜਾਓ। ਪਰ ਜਾਂਦੇ ਜਾਂਦੇ ਜੇ ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਓ। ਤੇ ਬਾਕੀ ਬਾਈ ਜੀ ਅਰਬਾਨੀਆ ਇਹ ਵਾਲੀ ਗੱਡੀ ਜੇ ਤੁਸੀਂ ਬੁੱਕ ਕਰਾਉਣੀ ਆ, ਬਾਰਾਂ ਸੀਟਾਂ ਵਾਲੀ ਵੀ ਮਿਲ ਜੂਗੀ, ਅਠਾਰਾਂ ਸੀਟਾਂ ਵਾਲੀ ਵੀ ਮਿਲ ਜੂਗੀ। ਬਸ ਕਰਨਾ ਕੀ ਹੈ, ਤੁਸੀਂ ਆਹ ਵਾਲੇ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਕੀ ਬਾਈ ਜੀ ਸਾਨੂੰ ਦਿਓ ਇਜਾਜ਼ਤ, ਅਗਲੇ ਦਿਨ ਦਾ ਹਿਸਾਬ ਕਿਤਾਬ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਜਾਂਦੇ ਜਾਂਦੇ ਵੀਡੀਓ ਨੂੰ ਕਰ ਦਿਓ ਲਾਈਕ। ਬਾਕੀ ਸਤਿ ਸ੍ਰੀ ਅਕਾਲ ਆ, ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ। ਤੇ ਹਾਂ ਸੱਚ, ਜਾਂਦੇ ਜਾਂਦੇ ਚੈਨਲ ਨੂੰ ਵੀ ਫੋਲੋ ਕਰ ਜਿਓ।